ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pooni house ਦੇ ਵਿੱਚ। ਆਸ ਕਰਦੇ ਸਭ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਗਰਮੀ ਬਹੁਤ ਜ਼ਿਆਦਾ ਆ। ਸਭ ਤੋਂ ਪਹਿਲਾਂ ਤਾਂ ਅਸੀਂ ਬਹੁਤ ਦਿਨਾਂ ਬਾਅਦ ਵੀਡੀਓ ਬਣਾ ਰਹੇ ਹਾਂ ਤੇ ਇਸ ਦਾ ਰੀਜ਼ਨ ਇਹ ਸੀਗਾ ਵੀ ਸਿਹਤ ਨਹੀਂ ਸੀ ਠੀਕ, ਬੁਖਾਰ ਸੀ ਬਹੁਤ ਜ਼ਿਆਦਾ, ਬੀ ਪੀ ਬਹੁਤ ਜ਼ਿਆਦਾ ਵੱਧ ਗਿਆ ਸੀਗਾ ਤੇ ਇੱਕ ਗਰਮੀ ਬਹੁਤ ਸੀਗੀ। ਪਹਿਲਾਂ ਪਰਮਵੀਰ ਦੇ ਪੇਪਰ ਪੈਂਦੇ ਸੀ ਤੇ ਫਿਰ ਜਦੋਂ ਪੇਪਰ ਪੈ ਕੇ ਹਟੇ ਫਿਰ ਸਿਹਤ ਖਰਾਬ ਹੋ ਗਈ ਤੇ ਫਿਰ ਹੁਣ ਥੋੜ੍ਹੇ ਦਿਨ ਹੋਏ ਸੀ ਸਿਹਤ ਠੀਕ ਹੋਈ ਸੀ ਤੇ ਫਿਰ ਵੀਰ ਪ੍ਰਤਾਪ ਆਇਆ ਸਾਡੇ ਘਰ, ਉਹ ਰਹਿ ਕੇ ਗਏ ਤੇ ਫਿਰ ਅਵਨੀ ਆਪਣੇ ਪਰਮਵੀਰ ਅਰਮਾਨ ਉੱਥੇ ਚਲ ਗਏ। ਇਹ ਪੰਜਵੇਂ ਛੇਵੇਂ ਦਿਨ ਅੱਜ ਆਏ ਆ ਤੇ ਫਿਰ ਅਵਨੀਤ ਸੀ ਸਾਡੇ ਕੋਲ। ਅਵਨੀਤ ਜਿਵੇਂ ਕਿ ਪਤਾ ਸਾਰੇ ਡਿਊਟੀ 'ਤੇ ਚਲ ਜਾਂਦੀ ਆ, ਥੱਕੀ ਹੁੰਦੀ ਆ ਤੇ ਉਹ ਨਹੀਂ ਵੀਡੀਓ ਬਣਾਉਂਦੀ ਹੈਗੀ। ਤੇ ਮੈਂ ਮੇਰਾ ਵੀ ਮਨ ਵੀ ਨਹੀਂ ਸੀਗਾ ਵੀਡੀਓ ਬਣਾਉਣ ਦਾ, ਕਿਉਂਕਿ ਜੇ ਸਿਹਤ ਨਾ ਠੀਕ ਹੋਵੇ ਫਿਰ ਕੁਛ ਵੀ ਨਹੀਂ ਚੰਗਾ ਲੱਗਦਾ। ਤੇ ਵੈਸੇ ਵੀਡੀਓ ਬਣਾਉਣ ਦੇ ਬਹੁਤ ਵਿਊ ਸੀ ਸਾਡੇ ਕੋਲ ਉਸ ਵੇਲੇ, ਝੋਨੇ ਦੀ ਪਨੀਰੀ ਲਾਈ ਆ ਤੇ ਹੋਰ ਬਹੁਤ ਛੋਟੇ ਛੋਟੇ ਕੰਮ ਹੋਏ, ਕਈ ਗੈਸਟ ਵੀ ਆਏ ਸਾਡੇ ਤੇ ਅਸੀਂ ਵੀ ਗਏ ਆ, ਹੋਸਪਿਟਲਾਂ 'ਚ ਵੀ ਗਏ ਆ ਅਸੀਂ। ਤੇ ਬਸ ਮੂਡ ਹੀ ਨਹੀਂ ਸੀਗਾ ਵੀਡੀਓ ਬਣਾਉਣ ਦਾ ਤੇ ਹਿੰਮਤ ਵੀ ਹੈ ਨਹੀਂ ਸੀਗੀ ਵੀਡੀਓ ਬਣਾਉਣ ਦੀ ਇੰਨੀ। ਹੁਣ ਕੁਛ ਠੀਕ ਹੈ ਤੇ ਪਰਮਵੀਰ ਹੁਣੀ ਅੱਜ ਸਵੇਰੇ ਆਏ ਆ, ਪਰਮੀਤ ਨੂੰ ਇਹਨਾਂ ਦੇ ਪਾਪਾ ਜਦੋਂ ਛੱਡਣ ਗਏ ਆ ਤੇ ਇਹਨਾਂ ਨੂੰ ਲੈ ਆਏ ਆ। ਤੇ ਇਹ ਸਗੋਂ ਆ ਕੇ ਕਹਿੰਦੀ ਕੋਈ ਵੀਡੀਓ ਪਾਈ, ਮੈਂ ਕਿਹਾ ਤੂੰ ਹੀ ਪਾਉਣੀ ਆ ਵੀ ਮੈਂ ਤਾਂ ਨਹੀਂ ਬਣਾਈ ਵੀ ਨਹੀਂ ਕੋਈ ਵੀਡੀਓ। ਪਹਿਲਾਂ ਪਹਿਲਾਂ ਜਿਹੜੀ ਇੱਕ ਵੀਡੀਓ ਬਣਾਈ ਸੀਗੀ ਜਿੱਦਣ ਕਹਿੰਦੇ ਸੀ ਮੱਝ ਲੈਣੀ, ਉਹ ਵੀ ਜਿੱਦਣ ਪਾਈ ਆ ਇੱਕ ਹਫ਼ਤਾ ਪਹਿਲਾਂ ਦੀ ਬਣੀ ਉਹ ਵੀਡੀਓ ਸੀ ਜਿਹੜੀ ਪਰਮਵੀਰ ਪਾਈ ਸੀ ਜਿਹੜੀ ਇਹਨੇ। ਤੇ ਉਸ ਤੋਂ ਬਾਅਦ ਵੀ ਮੈਂ ਕਹਿੰਦੀ ਇੱਕ ਅੱਧੀ ਵੀਡੀਓ ਬਣੀ ਉਹ ਪਈ ਆ ਤੇ ਉਹ ਵੀ ਨਹੀਂ ਪਾਈ ਹੈਗੀ, ਬਸ ਇੱਦਾਂ ਹੀ ਘੋਲ ਹੋ ਗਈ ਤੇ ਕੁਛ ਹਿੰਮਤ ਨਹੀਂ ਸੀਗੀ। ਤੇ ਅੱਜ ਹੁਣ ਪਰਮਵੀਰ ਆਈ ਆ ਤੇ ਆਉਂਦੀ ਪਹਿਲਾਂ ਇਹਨੇ ਆਪਣਾ ਸਟੂਡੀਓ ਚੈੱਕ ਕੀਤਾ, ਕਹਿੰਦੀ ਤੁਸੀਂ ਕਿੰਨੇ ਦਿਨ ਹੋ ਗਏ ਵੀਡੀਓ ਪਾਈ ਨਹੀਂ ਕੋਈ। ਤੇ ਮੈਂ ਕਿਹਾ ਇਹ ਤੇਰਾ ਹੀ ਕੰਮ ਆ। ਤੇ ਅੱਜ ਹੁਣ ਵੀਡੀਓ ਬਣਾਉਂਦੀ ਆ ਤੇ ਹੁਣ ਟਾਈਮ ਹੋ ਗਿਆ ਆ ਤਿੰਨ ਵੱਜ ਗਏ, ਤਿੰਨ ਵੱਜ ਗਏ। ਓ ਸਾਨੂੰ ਹੁਣ ਫਿਰ ਡਾਕਟਰ ਨੇ ਸੱਦਿਆ ਸੀ ਤਿੰਨ ਵਜੇ। ਹੁਣ ਚਾਹ ਬਣਾਉਣੀ ਆ ਤੇ ਬਾਕੀ ਕੰਮ ਆ ਕੇ ਕਰਾਂਗੇ। ਤੇ ਮੈਨੂੰ ਯਾਦ ਹੀ ਨਹੀਂ ਸੀਗਾ ਗੱਲਾਂ, ਟਾਈਮ ਯਾਦ ਸੀ ਪਰ ਟਾਈਮ ਬੀਤਦਾ ਹੀ ਨਹੀਂ ਸੀ। ਪਹਿਲਾਂ ਪਹਿਲਾਂ ਮੈਂ ਦੇਖਿਆ ਤੇ ਇੱਕ ਵੱਜਿਆ ਸੀਗਾ। ਤੇ ਹੁਣ ਅਸੀਂ ਜਾਵਾਂਗੇ ਡਾਕਟਰ ਸਾਹਿਬ ਦੇ ਕੋਲ, ਉਹਨੂੰ ਕੱਲ੍ਹ ਜਾਣਾ ਸੀਗਾ, ਫਿਰ ਉਹ ਕਹਿੰਦੇ ਤੁਸੀਂ ਕੱਲ੍ਹ ਤਿੰਨ ਵਜੇ ਆਇਓ ਤੇ ਹੁਣ ਅਸੀਂ ਤਿੰਨ ਵਜੇ ਜਾਵਾਂਗੇ, ਕਿਉਂਕਿ ਇਸ ਵੇਲੇ ਜਾ ਕੇ ਸਾਡਾ ਸਰਦਾ ਨਹੀਂ, ਪਸ਼ੂਆਂ ਦਾ ਵੀ ਚਾਰ ਕੁ ਵਜੇ ਹੋ ਜਾਂਦਾ ਟਾਈਮ ਚੋਣ ਦਾ। ਫਿਰ ਮੁੰਡਾ ਦੁੱਧ ਲੈਣ ਆਉਂਦਾ ਆ ਜਿਹੜਾ, ਉਹ ਵੀ ਸ਼ਾਮ ਨੂੰ ਛੇਤੀ ਆ ਜਾਂਦਾ ਆ। ਗਰਮੀ ਬਹੁਤ ਆ ਤੇ ਹੁਣ ਦੇਖਦੀ ਹਾਂ ਮੈਂ ਪਸ਼ੂ ਚੋਣ ਦਾ ਟਾਈਮ ਝੱਟ ਹੋ ਜਾਣਾ, ਕਿਉਂਕਿ ਚਾਹ ਕੇ ਪੀਂਦੇ ਆ ਤੇ ਕਿੰਨੇ ਤੇ ਪਾਪਾ ਜੀ ਕਰਦੇ ਆ। ਚਲੋ।
ਲਓ ਜੀ, ਮੰਮੀ ਹੁਣੀ ਹੋ ਗਏ ਆ ਤਿਆਰ ਤੇ ਮੈਂ ਚਾਹ ਬਣਾ ਦਿੱਤੀ ਆ ਤੇ ਚਾਹ ਪੀ ਕੇ ਹੁਣ ਜਾਊਗੇ ਡਾਕਟਰ ਕੋਲ।
ਚਾਹ ਜ਼ਿਆਦਾ, ਨਾ ਮਿੱਠਾ।
ਜੇ ਥੋੜੀ ਬਣਾਓ ਫੇਰ ਤੁਸੀਂ ਕਹਿੰਦੇ ਐ ਇੰਨੀ ਥੋੜੀ। ਚਾਹ ਦਾ ਇੰਜੈਕਸ਼ਨ ਲਾਉਣਾ ਆ।
ਸਰਦੀਆਂ 'ਚ ਪੀ ਹੋ ਜਾਂਦੀ ਆ, ਗਰਮੀਆਂ 'ਚ ਤਾਂ ਥੋੜ੍ਹੀ ਪੀਂਦੀ, ਐਵੇਂ ਹੁੰਦਾ ਹੈ, ਫੌਂਕਾ ਜਿਹਾ ਹੁੰਦਾ ਵੀ ਚਾਹ ਪੀਣੀ ਆ।
ਕਿੰਨਾ ਕੁ ਟਾਈਮ ਲੱਗੂਗਾ ਤੁਹਾਨੂੰ?
ਉੱਥੇ ਦੇਖਦੇ ਆ, ਪੇਸ਼ੈਂਟ ਜੇ ਹੋਏ ਫਿਰ ਥੋੜ੍ਹਾ, ਜੇ ਨਹੀਂ ਹੋਏ ਤਾਂ ਹੀ ਸਾਨੂੰ ਸੱਦਿਆ ਹੋਣਾ। ਪੇਸ਼ੈਂਟ ਇਸ ਲਈ ਘੱਟ ਹੁੰਦੇ ਆ, ਫਿਰ ਛੇਤੀ ਹੋ ਜਾਣਾ। ਤੇ ਆ ਕੇ ਪਸ਼ੂ ਚੋਣੇ ਆ ਚਾਰ ਵਜੇ। ਬਾਕੀ ਹਲੇ ਦਾਲ ਸਬਜ਼ੀ ਬਣਾਉਣੀ ਆ। ਤੁਸੀਂ ਬਣਾਓਗੇ ਅੱਜ?
ਟਰਾਈ ਕਰੂੰਗੀ ਮੈਂ।
ਦੇਖੋ, ਘੁੰਮ ਘੁਮਾ ਕੇ ਦਾਲ ਚੌਲ ਤੇ ਗੱਡੀ ਅੜਦੀ ਹੈ ਨਾ, ਬਣਾ ਲਵਾਂਗੇ।
ਲਿਆ ਤੱਕ ਮੈਂ
ਤੇ
ਅੱਜ ਦਾਲ ਚੌਲ ਬਣਨੇ।
ਦਾਲ ਚੌਲ ਖਾਣੇ?
ਜੋ ਮਰਜ਼ੀ ਬਣਾ ਲਿਓ।
ਦਾਲ ਪਿਆ ਕੇ ਬਣਾਉਣੀ।
ਭੈਣੀ।
ਤੁਹਾਡੇ ਮਗਰ ਇੱਕ ਦਿਨ ਮਾਂਹ ਚੌਲ, ਰਾਜਮਾਂਹ ਦਾ ਚੌਲ ਬਣਾਏ।
ਸੱਚ, ਮੈਂ ਦੁੱਧ ਨੂੰ ਕੰਮ ਜੰਮਣ ਲਾਉਣਾ ਆ ਹੁਣ।
ਉਦਣ ਜਦੋਂ ਤੁਸੀਂ ਕਹਿੰਦੇ ਰੌਲ ਬਣਾ, ਅਸੀਂ ਜਾਣਾ ਵਾ, ਆ ਜਾ, ਮੈਂ ਆ ਗਿਆ।
ਉਹ ਮੈਂ ਇਸ ਲਈ ਲਾ ਦਿੰਦੀ ਹੁੰਦੀ ਆ, ਤੇ ਫਿਰ ਪਤਾ ਕੀ, ਨਹੀਂ ਤਾਂ ਜਰਾ ਫੁੱਲ ਜਾਂਦਾ ਹੈ ਰਾਤੋਂ ਰਾਤ।
ਮੈਂ ਕਿਹਾ ਇਹਨਾਂ ਨੂੰ ਪਤਾ ਲੱਗਣਾ ਵਾ ਰਾਜਮਾਂਹ ਦਾ ਚੌਲ ਬਣਾਇਆ ਜਾ ਕੇ। ਇਹ ਦੋਹਾਂ ਨੇ ਖਾਧੇ, ਮੈਂ ਤਾਂ ਰੋਟੀ ਖਾਧੀ ਆਪਣੀ
ਇਸ ਲਈ ਜੰਮਣ ਲਾ ਦੇਣਾ, ਨੌ ਕੁ ਵਜੇ ਜੰਮ ਜਾਂਦਾ, ਫਰਿੱਜ 'ਚ ਮੈਂ ਰੱਖ ਦਿੰਦੀ ਹੁੰਦੀ ਆ, ਫਿਰ ਠੰਡਾ ਰਹਿੰਦਾ,
ਹੂੰ।
ਥੋੜੀ ਜਿਹੀ ਚਾਹ
ਫਿਰ ਦਹੀਂ ਵੀ ਸੋਹਣਾ ਰਹਿੰਦਾ, ਖੱਟਾ ਨਹੀਂ ਹੁੰਦਾ ਹੈਗਾ। ਮਾੜਾ ਜਿਹਾ ਮੈਂ ਰੱਖ ਦਵਾਂ ਗੈਸ ਦੇ ਨਾਲ।
ਤੁਹਾਡੇ ਮਗਰੋਂ ਭਾਵੇਂ ਨਹੀਂ।
ਅੱਜ ਕੱਲ੍ਹ ਬਹੁਤੀ ਗਰਮ ਕਰਨੀ ਹੋ ਲਓ ਜੀ, ਅਸੀਂ ਮੱਖਣੀ ਦਾ ਜੰਮਣ ਲਾ ਦਿੱਤਾ। ਮਾੜੀ ਮੋਟੀ ਲੱਸੀ ਨਿਚੋੜ ਦੇਣੀ ਇਹਦੇ ਵਿੱਚ, ਲੱਸੀ ਵੀ। ਚਲੋ ਜੀ, ਦੁੱਧ ਤਾਂ ਤੂੰ ਜਾਈ ਜੰਮ ਤੇ ਸਾਨੂੰ ਆ ਸਵੇਰੇ ਕੰਮ। ਦੁੱਧ ਕਹਿੰਦਾ ਹੋਣਾ ਮੈਨੂੰ ਦੁਪਹਿਰੇ ਹੀ ਬਣਾਤਾ। ਪਤਾ ਕਿਸੇ ਜੰਮ ਜਾਣਾ, ਫਰਿੱਜ 'ਚ ਰੱਖ ਦੇਣਾ। ਹਾਲੇ ਵੱਜੇ ਆ ਤਿੰਨ, ਜੰਮ ਜਾਣਾ ਦਹੀਂ ਅੱਠ ਵਜੇ ਤੱਕ। ਸੁਬਹ ਤੋਂ ਮੈਂ ਦਾਲ ਆ ਕੇ ਧਰ ਲੂੰਗੀ, ਤੂੰ ਇੰਨਾ ਕੁ ਆਟਾ ਗੁੰਨ ਲਈ। ਅੱਛਾ, ਇੰਨੀ ਗਰਮੀ, ਛੱਲੀਆਂ ਫੁੱਲ ਵੀ ਸਾਡੇ ਹੈ ਨਾ ਪੰਦਰਾਂ ਵੀਹਾਂ ਦਿਨਾਂ ਦੇ ਵਿੱਚ ਖਿੜ ਖੁੜ ਕੇ ਮੁਰਝਾ ਗਏ ਆ। ਤੇ ਲਓ ਜੀ, ਟਾਈਮ ਹੋ ਗਿਆ ਪੌਣੇ ਚਾਰ ਤੇ ਅਸੀਂ ਪੂਰੇ ਤਿੰਨ ਵਜੇ ਘਰੋਂ ਗਏ ਸੀਗੇ ਤੇ ਡਾਕਟਰ ਸਾਹਿਬ ਕੋਲ ਰਸ਼ ਹੈ ਨਹੀਂ ਸੀਗਾ ਬਹੁਤਾ ਤੇ ਸਾਡੀ ਵਾਰੀ ਛੇਤੀ ਆ ਗਈ ਆ। ਇਸ ਕਰਕੇ ਅਸੀਂ ਟਾਈਮ ਸਿਰ ਘਰ ਆ ਗਏ ਆ। ਤੇ ਪਸ਼ੂ ਚੋਣੇ ਸੀ ਅਸੀਂ, ਜੇ ਪਸ਼ੂ ਨਾ ਚੋਣੇ ਹੁੰਦੇ ਤੇ ਮਾਲਪੁਰ ਸਾਨੂੰ ਹੋਰ ਵੀ ਸੀਗਾ ਛੋਟਾ ਛੋਟਾ ਕੰਮ, ਫਿਰ ਉਹ ਵੀ ਅਸੀਂ ਕਰਕੇ ਆਉਣੇ ਸੀ। ਪਰ ਇਹ ਕੰਮ ਜ਼ਰੂਰੀ ਸੀਗਾ ਫਿਰ, ਕਿਉਂਕਿ ਦੁੱਧ ਲੈਣ ਵਾਲੇ ਆਉਣ ਲੱਗ ਪੈਂਦੇ ਆ ਅਤੇ ਟਾਈਮ ਸਿਰ। ਅਤੇ ਚਲੋ ਫੇਰ ਸਹੀ, ਹੁਣ ਪਹਿਲਾਂ ਅਸੀਂ ਦਾਲ ਧਰਾਂਗੇ। ਮੈਂ ਦਾਲ ਧਰੂੰਗੀ, ਅਸੀਂ ਨਹੀਂ ਧਰਾਂਗੇ, ਮੈਂ ਦਾਲ ਧਰੂੰਗੀ ਅਤੇ ਅਸੀਂ ਪਸ਼ੂ ਚੋਵਾਂਗੇ, ਫੇਰ ਕਰਦੇ ਹਾਂ ਬਾਕੀ ਗੱਲਾਂ ਬਾਤਾਂ। ਲਓ ਜੀ, ਹੁਣ ਅਸੀਂ ਧਰ ਦੇਣੀ ਦਾਲ ਅਤੇ ਬੱਚੇ ਕਹਿੰਦੇ ਅੱਜ ਦਾਲ ਚੌਲ ਖਾਣੇ ਆ, ਅਤੇ ਚਲੋ ਸੌਖਾ ਕੰਮ ਆ ਗਰਮੀ ਦੇ ਵਿੱਚ, ਵਧੀਆ ਆ, ਠੰਡੇ ਹੁੰਦੇ ਆ, ਖਾਣੇ ਚਾਹੀਦੇ ਆ। ਜਾਨੂੰ ਗਾਂ ਚੋਣੀ ਆ, ਜਾਨੂੰ ਦਾਲ ਰਿੱਝ ਜਾਊਗੀ। ਪਾਪਾ ਤਾਂ ਇਹਦੇ ਗਏ ਆ ਚੋਣ ਗਾਂ, ਜਾਨੂੰ ਫਿਰ ਮੈਂ ਚੋਂਗੀ। ਅਤੇ ਅਸੀਂ ਮੱਝ ਵੀ ਲੈ ਲਈ ਆ। ਉੱਦਣ ਅਸੀਂ ਵੀਡੀਓ 'ਚ ਗੱਲ ਕੀਤੀ ਸੀਗੀ ਮੱਝ ਲੈਣ ਦੀ, ਉਸ ਤੋਂ ਬਾਅਦ ਕੋਈ ਵੀਡੀਓ ਨਹੀਂ ਬਣੀ। ਮੱਝ ਲੈ ਆਏ ਸੀ Pooni ਸਾਹਿਬ ਉੱਦਣ ਹੀ, ਅਤੇ ਅਰਮਾਨ ਦਾ ਸ਼ਾਰਟ ਵੀ ਬਣਾ ਕੇ ਪਾਇਆ ਸੀ। ਦੇਖ ਲਓ ਕਿੰਨੇ ਦਿਨ ਹੋ ਗਏ ਸਾਨੂੰ ਵੀਡੀਓ ਬਣਾਈ ਨੂੰ।
ਡਾਕਟਰ ਦੇ ਤੁਹਾਨੂੰ ਥੋੜਾ ਹੀ ਟਾਈਮ ਲੱਗਾ ਨਾ?
ਬਸ ਡਾਕਟਰ ਦੇ ਫਿਰ ਰਿਪੋਰਟਾਂ ਜਿਹੀਆਂ ਦਿਖਾ ਲੈਣੀਆਂ ਸੀ। ਸਵੇਰ ਨੂੰ ਫਿਰ ਰਸ਼ ਹੁੰਦਾ, ਤਾਂ ਫਿਰ ਉਹਨਾਂ ਨੇ ਹੁਣ ਸੱਦਿਆ ਸੀ। ਪਹਿਲਾਂ ਕਹਿੰਦੇ ਤੁਸੀਂ ਸਵੇਰੇ ਨਹੀਂ ਆਏ। ਮੈਂ ਕਿਹਾ ਡਾਕਟਰ ਸਾਹਿਬ ਤੁਸੀਂ ਸੱਦੇ ਤਿੰਨ ਵਜੇ ਅਸੀਂ ਫੋਨ ਕੀਤਾ ਸੀਗਾ, ਅਤੇ ਕਹਿੰਦੇ ਹਾਂ ਰਿਪੋਰਟਾਂ ਦਿਖਾ ਲੈਣੀਆਂ, ਠੀਕ ਆ। ਕਹਿੰਦੇ ਉੱਦਾਂ ਕਹਿੰਦੇ ਸੀਗੇ ਦਸਾਂ ਕੁ ਦਿਨਾਂ ਤੱਕ ਫਿਰ ਤੁਸੀਂ ਟੈਸਟ ਕਰਵਾਇਓ, ਦਸਾਂ ਕੁ ਦਿਨਾਂ ਤੱਕ ਟੈਸਟ ਕਰਵਾ ਲਵਾਂਗੇ ਫਿਰ। ਤੇ ਲਓ ਜੀ, ਜਾਨੂੰ ਹੁਣ ਦਾਲ ਬਣਦੀ ਆ, ਅਸੀਂ ਗਾਂ ਚੋ ਲੈਂਦੇ ਆ।
ਅੰਮਾ, ਅੱਜ ਦਾਲ ਚੌਲ ਬਣਨੇ ਹਨਾ?
ਆਹੋ, ਨਹੀਂ ਚੌਲ ਬਣਨੇ ਆ, ਖਾਇਆ ਪੀਆ ਵੀ ਕਰ ਕੁਛ। ਮੈਗੀਆਂ ਮੈਗੀਆਂ ਖਾ ਖਾ ਕੇ ਨਹੀਂ ਮੱਝਾਂ ਚੋ ਹੋਣੀਆਂ। ਆਹੋ, ਇਹਨੂੰ ਮੱਝ ਚੋਣ ਦਾ ਬਹੁਤ ਚਾਅ ਆ। ਹੁਣ ਚਾਰ ਪੰਜ ਦਿਨ ਆਪਣੀ ਭੈਣ ਦੇ ਰਹਿ ਕੇ ਆਇਆ, ਤਾਂ ਜਦੋਂ ਇਹ ਪਾਪਾ ਚੋਂਦੇ ਸੀ ਮੱਝ ਤਾਂ ਇਹਨੂੰ ਯਾਦ ਕਰਦੇ ਸੀ। ਕਹਿੰਦੇ ਹੁਣ ਵੀ ਪੁੱਛਦਾ ਸੀ ਪਾਪਾ ਗਏ ਗਾਂ ਚੋਣ, ਚੋਇਆ ਆ?
ਹੱਲੇ ਤਾਂ ਪਾਪਾ ਪਾਣੀ ਭਰਾਉਂਦੇ ਪਸ਼ੂਆਂ ਨੂੰ।
ਅੱਛਾ ਚੱਲ, ਰੋਜ਼ ਹੀ ਕਹਿੰਦੇ ਸੀ, ਅਰਮਾਨ ਨੇ ਕਹਿਣਾ ਸੀ ਮੈਂ ਮੱਝ ਚੋਣੀ ਆ। ਇਹ ਨਾ ਘੇ ਖਾਂਦਾ ਆ, ਜੇ ਦਾਲ ਸਬਜ਼ੀ ਘੇ ਪਾਇਆ ਹੋਵੇ ਉੱਥੇ ਛੱਡ ਦਿੰਦਾ। ਹੂੰ ਚੌਲ ਹੋਣ, ਮੈਗੀਆਂ ਹੋਣ, ਮੈਗੀ ਤਾਂ ਮੈਂ ਲਿਆਉਣੀ ਛੱਡ ਦਿੱਤੀ ਇਹਦੀ, ਜਿਹੜੀ ਸੱਚੀ ਗੱਲ ਆ। ਜੇ ਮੱਝਾਂ ਚੋਣੀਆਂ ਤਾਂ ਕਾਕਾ ਘੇ ਖਾਣੇ ਪੈਣੇ ਆ, ਗਾਈਆਂ ਚੋਣੀਆਂ ਜੇ।
ਮੰਮਾ ਚੋਲੇ ਪਸ਼ੂ।
ਚੋਲੇ ਪਸ਼ੂ ਬਹੁਤ ਗਰਮੀ ਆ। ਹਾਂਜੀ, ਕੀ ਆ ਲਿਆ? ਭਿੰਡੀਆਂ ਤੋੜ ਕੇ ਲਿਆ।
ਅਰਮਾਨ।
ਆ ਲਓ ਭਿੰਡੀਆਂ।
ਹਾਏ ਨੀ, ਤੋੜ ਕੇ ਲਿਆਇਆ। ਹਾਏ ਹਾਏ।
ਪਾਣੀ ਦੇ
ਤੇ ਲਓ ਜੀ, ਅਰਮਾਨਦੀਪ ਕੰਮ ਕਰਕੇ ਆਇਆ, ਚਾਅ ਆ ਹਲੇ ਬਣਦੇ ਆਇਆ ਕਰਕੇ। ਤੇ
ਮੈਨੂੰ ਚਾਹ ਮੇਰੀ ਭਿੰਡੀਆਂ ਭਿੰਡੀਆਂ।
ਨਹੀਂ ਨਹੀਂ, ਤੇ ਚਲੋ
ਇਹਦਾ ਮਤਲਬ ਤੈਨੂੰ ਬਿਲਕੁਲ ਚਾਅ ਨਹੀਂ ਹੈਗਾ ਕੰਮ ਦਾ।
ਮੈਂ ਕਰਦਾ ਆ ਚਾਹ ਚ ਕੀ ਆ।
ਨਹੀਂ ਵਧੀਆ ਹੈ। ਇਹ ਹੁਣ ਅਸੀਂ ਏਦਾਂ ਕਰਾਂਗੇ,
ਇਹ ਹੁਣ ਵੰਡ ਦਿਓ ਮੰਮਾ, ਜਿਹੜੇ ਆਂਟੀ ਦੁੱਧ ਲੈਣ ਆਉਂਦੇ ਉਹਨਾਂ ਨੂੰ ਦੇ ਦਿਓ।
ਉਹਨਾਂ ਨੂੰ ਦੇ ਦਿੰਦੇ ਆ ਨਾ।
ਅੱਗੇ ਤੁਸੀਂ ਗਰਮੀਆਂ 'ਚ ਤੋਰੀਆਂ ਖਾਈ ਜਾਂਦੇ ਸੀ, ਹੁਣ ਭਿੰਡੀਆਂ।
ਤੋਰੀਆਂ ਵੀ ਤੋੜੀਆਂ ਆ ਕਾਕਾ, ਸਬਜ਼ੀਆਂ ਹੁਣ ਸੁੱਖ ਨਾਲ ਲੱਗਦੀਆਂ, ਘੀਏ ਨਹੀਂ ਲੱਗਣ ਲੱਗੇ, ਬੈਂਗਣ ਵੀ ਬਥੇਰੇ ਲੱਗਦੇ ਆ,
ਸਬਜ਼ੀ ਲੱਗ ਰਹੀ ਆ ਸਾਡੇ।
ਆ ਭਿੰਡੀਆਂ ਵੀ ਵੰਡੀ ਵੀ ਜਾਈਦੀਆਂ ਤੇ ਬਣਾਈ ਵੀ ਜਾਈਦੀਆਂ, ਬੈਂਗਣ ਵੀ। ਤੇ ਘੀਏ ਤੋਰੀਆਂ ਅਸੀਂ ਦੋ ਵਾਰ ਬਣਾ ਲਈਆਂ, ਹਾਲੇ ਥੋੜ੍ਹੀਆਂ ਲੱਗੀਆਂ ਸੀ, ਤੋੜ ਕੇ ਫਰਿੱਜ 'ਚ ਰੱਖੀਆਂ, ਕੱਲ੍ਹ ਨੂੰ ਹੋਰ ਹੋ ਜਾਣਗੀਆਂ, ਤੋੜ ਕੇ ਬਣਾ ਲਵਾਂਗੇ।
ਕੀ ਕਰਨ ਲੱਗੇ?
ਹਮ ਇਹ ਮੈਂ ਭਿੰਡੀਆਂ ਟੱਬ 'ਚ ਪਾ ਲਵਾਂ।
ਮੈਂ ਨਾਲ ਗਿਆ ਦੌੜ ਕੇ ਹੱਥ ਗੋਆ ਚੱਕਾ ਕਿਆ ਚੱਕਾ।
ਉਹ ਇੱਕ ਰਹਿ ਗਈ ਛੋਟੀ ਜਿਹੀ।
ਅੱਬਲ ਤਾਂ ਮੈਂ ਇੱਥੇ ਹੀ ਆ, ਜੇ ਮੈਂ ਨਾ ਹੋਈ ਪਿੱਛੇ ਗਈ ਨਾ, ਆਹ ਫੜਾ ਦਣੀ ਆ। ਦੁੱਧ ਨੂੰ ਸੱਚ ਪਾਉਣਾ ਹਾਲੇ, ਕਿਉਂਕਿ ਆਂਟੀ ਆ ਤੁਹਾਡਾ ਹੋਇਆ।
ਲਓ ਜੀ, ਹੁਣ ਗਰਮੀ ਤੋਂ ਰਾਹਤ ਲਈ ਬਣ ਰਿਹਾ ਆ ਸ਼ੱਕਰ ਵਾਲਾ ਪਾਣੀ।
ਸਾਰਿਆਂ ਨੇ ਪੀ ਲਿਆ, ਮੈਂ ਹੀ ਰਹਿ ਗਈ।
ਮੈਂ ਵੀ ਰਹਿੰਦਾ ਆ।
ਪੀ ਤਾਂ ਲਿਆ।
ਪੀਂਦਾ ਪਿਆ।
ਇਹ ਠੰਡਾ ਹੁੰਦਾ ਆ ਤਸੀਰ ਇਹਦੀ ਸ਼ੱਕਰ ਦੀ।
ਅਮਰ ਬਹੁਤ ਜ਼ਿਆਦਾ ਬਣਾ ਲੈਣੀ।
ਹਾਂ,
ਰੂਹ ਅਫਜ਼ਾ ਵਾਲਾ ਤਾਂ ਡੇਲੀ ਪੀਂਦੇ ਆ।
ਉਹ ਤਾਂ ਦੁੱਧ ਹੁੰਦਾ।
ਦੇਖ ਪੀ ਕੇ ਠੰਡਕ ਪੈਂਦੀ ਆ। ਕਰਨਾ ਕੁਛ ਵੀ, ਬਸ ਘੁਲ ਵੀ ਝੱਟ ਜਾਂਦੀ ਆ ਪਾਣੀ 'ਚ ਸ਼ੱਕਰ ਘੋਲ। ਅੱਗੇ ਨਾ ਛਬੀਲਾਂ ਜਦੋਂ ਲੱਗਦੀਆਂ ਸੀ ਤਾਂ ਸ਼ੱਕਰ ਵਾਲਾ ਹੀ ਪਾਣੀ ਹੁੰਦਾ ਸੀਗਾ, ਜਦ ਆਪਾਂ ਛੋਟੇ ਛੋਟੇ ਹੁੰਦੇ ਸੀ।
ਹੁਣ ਵੀ ਬਹੁਤ ਛਬੀਲਾਂ ਲੱਗਦੀਆਂ ਆ।
ਪੀਣਾ ਮੈਂ ਪੀਣਾ।
ਹੁਣ ਸ਼ੱਕਰ ਵਾਲਾ ਥੋੜ੍ਹਾ ਹੁੰਦਾ।
ਪੀਣਾ ਮੰਮਾ।
ਦੇਖੋ ਅੱਜ ਮੌਸਮ ਠੰਡਾ ਹੋ ਗਿਆ ਮਾੜਾ ਜਿਹਾ, ਬੱਦਲ ਬਹੁਤ, ਮੀਂਹ ਦੇਖੀ।
ਹਾਂਜੀ, ਥੋੜਾ ਥੋੜਾ ਮੀਂਹ ਪੈ ਗਿਆ, ਹਵਾ ਵੀ ਠੰਡੀ ਚੱਲ ਪਈ ਆ।
ਸ਼ਾਇਦ ਰਾਤ ਨੂੰ ਪੈ ਜਾਵੇ ਜਰਾ ਕੁ, ਮੀਂਹ ਪਿਆ ਹੀ ਨਹੀਂ।
ਹਵਾ ਠੰਡੀ ਚੱਲਣ ਲੱਗ ਪਈ। ਰੱਬ ਕਹਿੰਦਾ ਸੀਗਾ ਜਦੋਂ ਪਰਮਵੀਰ ਨੇ ਤੇ ਅਰਮਾਨ ਨੇ ਆਉਣਾ ਆ, ਉਦੋਂ ਹੀ ਪੈਣਾ ਮੀਂਹ। ਹਨਾ ਅਰਮਾਨ?
ਚਲੋ ਇੱਦਾਂ ਸਹੀ ਪਵੇ ਤਾਂ ਸਹੀ, ਕਿਸੇ ਬਹਾਨੇ ਪਵੇ। ਆ ਫੁੱਲ ਦੇਖ ਆ ਗਏ ਆ।
ਸ਼ੇਰੂ ਪੱਟ ਦਿੰਦਾ ਰਹਿੰਦਾ ਆ ਤੇ ਮੰਮੀ ਬਾਰ-ਬਾਰ ਲਾਉਂਦੇ ਰਹਿੰਦੇ ਆ।
ਗੁਲਾਬ ਬਰਫ ਮੈਨੂੰ ਦੇ ਦਿਓ।